सलामियां देंगे। जय हिंद। जैसे थे।
ਅੱਜ ਬਹੁਤ ਹੀ ਖੁਸ਼ੀਆਂ ਭਰਾ ਦਿਨ ਆ ਕਿ ਪੂਰਾ ਹਿੰਦੁਸਤਾਨ ਗਣਤੰਤਰ ਦਿਵਸ ਮਨਾ ਰਿਹਾ ਵਾ ਔਰ ਅੱਜ ਕਪੂਰਥਲਾ ਏਕਤਾ ਭਵਨ ਵਿਖੇ ਰਾਣਾ ਗੁਰਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਸਮੁੱਚੀ ਕਾਂਗਰਸ ਪਾਰਟੀ, ਸਾਡੇ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ ਅਤੇ ਸਾਰੇ ਹੀ ਕੌਂਸਲਰ ਸਾਹਿਬਾਨ, ਪਿੰਡਾਂ ਤੋਂ ਸਾਡੇ ਆਏ ਹੋਏ ਸਰਪੰਚ ਸਾਹਿਬਾਨ, ਸਾਰੇ ਹੀ ਸਾਥੀਆਂ ਨੇ ਭਾਗ ਲਿਆ ਵਾ ਔਰ ਬੜੇ ਹੀ ਉਤਸ਼ਾਹ ਦੇ ਨਾਲ ਏਕਤਾ ਭਵਨ ਦੇ ਵਿੱਚ ਆਪਣਾ ਧਵਜ ਲਹਿਰਾਇਆ ਗਿਆ ਵਾ ਔਰ ਆਪਣੇ ਮੁਲਕ ਦੇ ਉਸ ਸੰਵਿਧਾਨ ਵਾਲੇ ਦਿਨ ਨੂੰ ਯਾਦ ਕੀਤਾ ਗਿਆ। ਅਤੇ ਇਸ ਗੱਲ ਦੀ ਕਾਮਨਾ ਕਰਦੇ ਹਾਂ ਕਿ ਦ੍ਰਿੜਤਾ ਦੇ ਨਾਲ ਲ- ਅੱਜ ਜੋ ਹਾਲਾਤ ਬਣੇ ਹੋਏ ਨੇ ਸੰਵਿਧਾਨ ਦੇ, ਕਿਸ ਤਰ੍ਹਾਂ ਸੰਵਿਧਾਨ ਦੇ ਨਾਲ ਧੱਜੀਆਂ ਉਡਾਈਆਂ ਜਾ ਰਹੀਆਂ ਵਾ, ਔਰ ਕਾਂਗਰਸ ਪਾਰਟੀ ਇੱਕ ਐਸੀ ਪਾਰਟੀ ਆ ਜਿਹੜੀ ਪੂਰੇ ਹਿੰਦੁਸਤਾਨ ਦੇ ਵਿੱਚ ਏਕਤਾ ਅਤੇ ਅਖੰਡਤਾ ਦੇ ਨਾਲ ਪੂਰੇ ਸੂਬੇ ਨੂੰ, ਪੂਰੇ ਮੁਲਕ ਨੂੰ ਨਾਲ ਲੈ ਕੇ ਚੱਲ ਸਕਦੀ ਹੈ।